ਐਨਜੀਓ ਦਾ ਨਾਮ ਤਾਂ ਆਪਣਾ ਨਾਮ ਦੱਸੋ।
ਜੀ, ਮੇਰਾ ਨਾਮ ਵਿੱਕੀ ਦੱਤਾ ਵਾ, ਮੈਂ ਕਾਉਂਸਲਰ ਹਾਂ ਤੇ ਐਨਜੀਓ ਚਲਾਨਾ ਜੈ ਹੋ ਕਲੱਬ।
ਕਿੰਨੇ ਚਿਰ ਤੋਂ ਤੁਹਾਡੇ ਨੂੰ ਸੇਵਾ ਕੀਤੀ ਹੈ ਤੇ ਕਿਹੜੇ ਕਿਹੜੇ ਪਿੰਡਾਂ ਦਾ ਤੁਸੀਂ ਦੌਰਾ ਕੀਤਾ ਤੇ ਕੀ ਲੋਕਾਂ ਨੂੰ ਮੁਸ਼ਕਲ ਆ ਰਹੀ ਹੈ?
ਅਸੀਂ ਪਿਛਲੇ ਦਸ ਦਿਨ ਤੋਂ ਲਗਾਤਾਰ ਸੇਵਾ ਕਰ ਰਹੇ ਹਾਂ, ਅੱਜ ਸਾਰਾ ਦਸਵਾਂ ਦਿਨ ਹੈ। ਅਸੀਂ ਗਾਗੋਮਾਲ ਪਿੰਡ, ਚਮਿਆਰੀ, ਹਰ ਖੁਰਦ, ਬੇਦੀ ਛੰਨਾ ਪਿੰਡ, ਇਹ ਪੰਜ ਸੱਤ ਦਸ ਪਿੰਡਾਂ ਦੇ ਵਿੱਚ ਅਸੀਂ ਲਗਾਤਾਰ ਸੇਵਾ ਕਰ ਰਹੇ ਹਾਂ ਪਿਛਲੇ ਦਸ ਦਿਨ ਤੋਂ। ਜੋ ਜੋ ਲੋਕਾਂ ਨੂੰ ਜ਼ਰੂਰਤ ਦਾ ਸਮਾਨ ਹੈ, ਜਿਵੇਂ ਰਾਸ਼ਨ ਸਮੱਗਰੀ, ਪਹਿਲੇ ਚਾਰ ਪੰਜ ਦਿਨ ਅਸੀਂ ਸੁੱਕਾ ਸਮਾਨ ਦਿੱਤਾ, ਰਾਸ਼ਨ ਸਮੱਗਰੀ ਦਿੱਤੀ, ਚਾਵਲ ਦਿੱਤੇ। ਉਸ ਤੋਂ ਬਾਅਦ ਹੁਣ ਅਸੀਂ ਲੋਕਾਂ ਨੂੰ ਜਿਨ੍ਹਾਂ ਪਿੰਡਾਂ ਦੇ ਵਿੱਚ, ਬੇਦੀ ਛੰਨਾ ਪਿੰਡ ਦੇ ਵਿੱਚ ਜੋ ਲੋਕਾਂ ਨੂੰ ਬਿਸਤਰਿਆਂ ਦੀ ਜ਼ਰੂਰਤ ਹੈ, ਫੋਲਡਿੰਗ ਬੈੱਡ, ਗੱਦੇ, ਕੰਬਲ ਔਰ ਲੋਈਆਂ। ਅੱਜ ਅਸੀਂ ਗੈਸ ਸਿਲੰਡਰ ਲੈ ਕੇ ਜਾ ਰਹੇ, ਕਿਉਂਕਿ ਉੱਥੇ ਕੱਲ ਅਸੀਂ ਜਦੋਂ ਗਏ ਸੀ, ਉਹਨਾਂ ਨੂੰ ਚਾਹ ਬਣਾਉਣ ਵਾਸਤੇ ਦੋ ਘੰਟੇ ਲੱਗੇ ਬਾਲਣ ਬਾਲਣ ਨੂੰ, ਕਿਉਂਕਿ ਪਾਣੀ ਦੇ ਨਾਲ ਬਾਲਣ ਗਿੱਲਾ ਹੋ ਗਿਆ। ਉਹਦੇ ਲਈ ਅਸੀਂ ਗੈਸ ਸਿਲੰਡਰ ਲੈ ਕੇ ਗਏ ਹਾਂ ਤਾਂ ਕਿ ਉਹਨਾਂ ਨੂੰ ਗੈਸ ਸਿਲੰਡਰ ਅਸੀਂ ਉਪਲਬਧ ਕਰਾਈਏ, ਜਿਹੜੇ ਉੱਥੋਂ ਦੇ ਸਾਂਝੇ ਤੌਰ ਤੇ ਜੋ ਚਾਹ ਹੈ, ਜੋ ਦੁੱਧ ਹੈ, ਉਹ ਗਰਮ ਕੀਤਾ ਜਾ ਸਕੇ। ਸਾਂਝੇ ਤੌਰ ਤੇ ਪਿੰਡ ਵਿੱਚ ਗੈਸ ਸਿਲੰਡਰ ਰੱਖੇ ਜਾਣਗੇ ਤਾਂ ਕਿ ਉਹ ਆਪਣਾ ਗੁਜ਼ਾਰਾ ਰਹਿਣ ਬਸਰ ਕਰ ਸਕਣ।
ਅੱਜ ਤੁਹਾਡੇ ਵੱਲੋਂ ਕੀ ਕੀ ਦਿੱਤਾ ਜਾ ਰਿਹਾ, ਕਿਹੜੇ ਕਿਹੜੇ ਪਰਿਵਾਰਾਂ ਨੂੰ ਦਿੱਤਾ ਜਾ ਰਿਹਾ?
ਅਸੀਂ ਇੱਕ ਪਿੰਡ ਹੈ ਬੇਦੀ ਛੰਨਾ, ਉਸ ਪਿੰਡ ਦੇ ਵਿੱਚ ਅਸੀਂ ਕੱਲ ਚਾਲੀ ਪਰਿਵਾਰਾਂ ਦੇ ਨਾਂ ਲਿਖ ਕੇ ਲਿਆਏ ਆ, ਜਿਨ੍ਹਾਂ ਨੂੰ ਫੋਲਡਿੰਗ ਬੈੱਡ, ਗੱਦਾ, ਬਿਸਤਰੇ ਦੀ ਜ਼ਰੂਰਤ ਹੈ ਤੇ ਨਾਲ ਅਸੀਂ ਉਹਨਾਂ ਵਾਸਤੇ ਰਾਸ਼ਨ ਦੀਆਂ ਕਿੱਟਾਂ ਲੈ ਕੇ ਆਏ ਆ, ਬੱਚਿਆਂ ਵਾਸਤੇ ਡਾਈਪਰ, ਮੋਮਬੱਤੀਆਂ ਤੇ ਨਾਲ ਟੌਰਚਾਂ, ਕਿਉਂਕਿ ਇੱਥੇ ਬੱਤੀ ਚਲੀ ਜਾਂਦੀ ਹੈ ਤੇ ਇਹਨਾਂ ਚੀਜ਼ਾਂ ਦੀ ਲੋੜ ਹੈ। ਇਹ ਸਾਰੀਆਂ ਚੀਜ਼ਾਂ ਦੀ ਅਸੀਂ ਲਿਸਟ ਬਣਾ ਲਿਆਏ, ਕੱਲ ਪਿੰਡਾਂ ਵਾਲਿਆਂ ਦੇ ਲੋਕਾਂ ਦੇ ਨਾਂ ਲਿਖ ਲਏ ਨੇ, ਉਹਨਾਂ ਨੂੰ ਕੱਲੇ ਕੱਲੇ ਘਰ ਜਾ ਕੇ ਡਿਸਟ੍ਰੀਬਿਊਟ ਕੀਤੇ ਜਾਣ।
ਮੈਡੀਕਲ ਵੀ ਦਿੱਤਾ ਜਾ ਰਿਹਾ ਕਿ ਕੋਈ ਮੈਡੀਕਲ?
ਜੀ ਬਿਲਕੁਲ, ਮੈਡੀਕਲ ਦੀਆਂ ਦਵਾਈਆਂ ਸਾਡੇ ਨਾਲ ਨੇ। ਅਸੀਂ ਜੈ ਹੋ ਕਲੱਬ ਮਹੱਲਾ ਕਲੀਨਿਕ ਚਲਾਉਂਦੇ ਹਾਂ ਪਿਛਲੇ ਤਿੰਨ ਸਾਲ ਤੋਂ, ਡਾਕਟਰਾਂ ਦੀ ਟੀਮ ਸਾਡੇ ਨਾਲ ਹੈ। ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਂਦੇ ਹਾਂ ਪਿੰਡਾਂ 'ਚ, ਜਿਨ੍ਹਾਂ ਨੂੰ ਵੀ ਦਵਾਈ ਦੀ ਜ਼ਰੂਰਤ ਹੈ, ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹ ਵੀ ਮੁਹੱਈਆ ਕਰਾਈ ਜਾ ਰਹੀ।